ਅਖੇ ਮੈਨੂੰ ਕਿਸੇ ਨੇ ਦੱਸਿਆ ਵੀ ਦਸਵੇਂ ਪਾਤਸ਼ਾਹ ਨੇ ਦੇਵੀ ਦੀ ਪੂਜਾ ਕੀਤੀ ਸੀ। ਮੈਂ ਕਿਹਾ ਤੈਨੂੰ ਕਿੱਥੋਂ ਟੈਲੀਫੋਨ ਆ ਗਿਆ? ਉਹ ਤੇ ਆਪਣੀ ਕਲਮ ਨਾਲ ਲਿਖ ਗਏ ਨੇ, ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਹੇ ਵਾਹਿਗੁਰੂ, ਤੈਨੂੰ ਛੱਡ ਕੇ ਮੈਂ ਕਿਸੇ ਦੀ ਪੂਜਾ ਨਹੀਂ ਕਰਨੀ, ਜਿਹੜਾ ਵਰ ਲੈਣਾ ਤੇਥੋਂ ਲੈਣਾ। ਇੱਕ ਜਗ੍ਹਾ ਕਹਿੰਦੇ ਨੇ, ਪਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੋਈ ਆਂਖ ਤਰੇ ਨਹੀਂ ਆਨਿਓ। ਜਦੋਂ ਦਾ ਮੈਂ ਤੇਰੀ ਸ਼ਰਨ ਆਇਆ, ਮੇਰੀ ਅੱਖ ਥੱਲੇ ਕੋਈ ਨਹੀਂ ਆਇਆ। ਇੱਕ ਜਗ੍ਹਾ ਲਿਖਦੇ ਨੇ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ। ਫਿਰ ਵੇਖੋ ਕਿੰਨੀ ਗੱਲ ਕਲੀਅਰ ਕਰਦੇ ਨੇ, ਕਹਿੰਦੇ ਮੈਂ ਨਾ ਗਣੇਸ਼ੈ ਪ੍ਰਥਮ ਮਨਾਊ। ਹਜ਼ੂਰ ਕਹਿੰਦੇ ਮੈਂ ਨਾ ਗਣੇਸ਼ੈ ਪ੍ਰਥਮ ਮਨਾਊ, ਕਿਸਨ ਬਿਸਨ ਕਬਹੂ ਨਾ ਧਿਆਊ, ਕਾਨ ਸੁਨੇ ਪਹਿਚਾਨ ਨਾ ਤਿਨ ਸਿਉ, ਲਿਵ ਲਾਗੀ ਮੋਰੀ ਪੱਗ ਇਨ ਸਿਉ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇਤੀ ਕਰੋੜ ਦੇਵਤੇ ਦਾ ਭਾਰ ਸਾਡੇ ਮੋਢਿਆਂ ਤੋਂ ਲਾਹਤਾ। ਉਹਨਾਂ ਆਖਿਆ ਮੇਰਾ ਸਿੱਖ ਕੋਈ ਬਰਮਾ ਨੂੰ, ਵਿਸ਼ਨੂੰ ਨੂੰ, ਸ਼ਿਵਜੀ ਨੂੰ, ਸੂਰਜ ਨੂੰ, ਚੰਦਰਮਾ ਨੂੰ, ਗੁੱਗੇ ਨੂੰ, ਦੇਵੀ ਨੂੰ, ਗਣੇਸ਼ ਨੂੰ, ਕਿਸੇ ਮੜੀ ਮਸਾਨ ਜੰਤਰ ਮੰਤਰ ਟੂਣੇ ਨੂੰ ਨਾ ਮੰਨੇ। ਮੇਰਾ ਸਿੱਖ ਇੱਕ ਅਕਾਲ ਦੀ ਪੂਜਾ ਕਰੇ। ਉਹਨਾਂ ਨੇ ਪ੍ਰੋਗਰਾਮ ਬਣਾ ਲਿਆ ਕਿ ਐਸਾ ਪੰਥ ਸਾਜਾਂਗਾ ਜਿਸ ਨੂੰ ਲੋਕ ਵਾਹਿਗੁਰੂ ਜੀ ਕਾ ਖਾਲਸਾ ਕਹਿਣਗੇ।